ਮੋਹਾਲੀ ਦੇ ਖਰੜ ਦੇ ਵਿੱਚ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਸਿਵਲ ਸਰਜਨ ਡਾਕਟਰ ਤੇ ਪੁਲਿਸ ਨੇ ਇੱਕ ਜਗ੍ਹਾ ਦੇ ਉੱਤੇ ਰੇਡ ਕੀਤੀ ਤਾਂ ਪਤਾ ਲੱਗਿਆ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਇੱਕ ਘਰ ਦੇ ਵਿੱਚ ਅਲਟਰਾਸਾਊਂਡ ਕੀਤੇ ਜਾ ਰਹੇ ਸੀ। ਦੱਸਿਆ ਜਾ ਰਿਹਾ ਹੈ, ਜੋ ਮਹਿਲਾਵਾਂ ਗਰਭਵਤੀ ਨੇ, ਉਹਨਾਂ ਦੇ ਪੇਟ ਦੇ ਵਿੱਚ ਪਲ ਰਹੇ ਬੱਚੇ ਦੀ ਇਸ ਜਗ੍ਹਾ ਉੱਤੇ ਅਲਟਰਾਸਾਊਂਡ ਰਾਹੀਂ ਜਾਂਚ ਕੀਤੀ ਜਾਂਦੀ ਸੀ ਤੇ ਉਸ ਦੇ ਮੋਟੇ ਪੈਸੇ ਨਜਾਇਜ਼ ਤੌਰ ਤੇ ਬਟੋਰੇ ਜਾ ਰਹੇ ਸੀ, ਜਿਸ ਤੋਂ ਬਾਅਦ ਜਦੋਂ ਪੁਲਿਸ ਦੀ ਟੀਮ ਤੇ ਨਾਲ ਸਿਵਲ ਸਰਜਨ ਦੀ ਟੀਮਾਂ ਨੇ ਰੇਡ ਕੀਤੀ ਤਾਂ ਮੌਕੇ ਤੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਬਾਕੀ ਉਹਨਾਂ ਦੇ ਮੈਂਬਰ ਭੱਜਣ ਦੇ ਵਿੱਚ ਕਾਮਯਾਬ ਹੋਏ ਨੇ। ਤਾਂ ਇਸ ਨੂੰ ਲੈ ਕੇ ਪੁਲਿਸ ਲਗਾਤਾਰ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤੁਸੀਂ ਵੀ ਦੇਖੋ ਇਹ ਪੂਰੀ ਖਬਰ।
ਇੱਕ ਅਲਟਰਾਸਾਊਂਡ ਦਾ ਮਾਮਲਾ ਦਰਜ ਹੋਇਆ, ਜਾਣਕਾਰੀ ਦਿਓਗੇ?
ਹਾਂਜੀ, ਇਹ ਸਾਡੇ ਕੋਲ ਮਿਤੀ 8/5/24 ਨੂੰ ਆਪਣੇ ਡਾਕਟਰ ਤਮੰਨਾ, ਜੋ ਕਿ ਫੇਜ਼ 6 ਸਰਕਾਰੀ ਹਸਪੀਟਲ ਵਿੱਚ ਮੈਡੀਕਲ ਅਫਸਰ ਹੈ, ਇਹਨਾਂ ਦੇ ਨਾਲ ਇੱਕ ਹਰਿਆਣੇ ਦੀ ਵੀ ਸਿਵਲ ਸਰਜਨ ਦੀ ਟੀਮ ਸੀਗੀ ਤੇ ਆਪਣੇ ਐਸਐਮਓ ਸਾਹਿਬ ਖਰੜ ਉਹ ਵੀ ਨਾਲ ਸੀਗੇ। ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਵਿੱਚ ਇੱਕ ਸਰਬਜੀਤ ਕੌਰ ਨਾਂ ਦੀ ਆਪਣੇ ਘਰ ਦੇ ਵਿੱਚ ਅਲਟਰਾਸਾਊਂਡ ਕਰਦੀ ਹੈ, ਮਸ਼ੀਨ ਰੱਖੀ ਵੀ ਹੈ। ਉਹ ਦੱਸਦੀ ਹੈ ਵੀ ਜੋ ਗਰਭਧਾਰਨ ਲੇਡੀਜ਼ ਹੈ, ਉਹਦੇ 'ਚ ਲੜਕਾ ਜਾਂ ਲੜਕੀ ਹੈ, ਚੈੱਕ ਕਰਕੇ ਉਹਨਾਂ ਨੂੰ ਰਿਪੋਰਟ ਦਿੰਦੀ ਸੀ। ਇਹ ਟੀਮ ਨੂੰ ਪਤਾ ਲੱਗਣ ਤੇ ਇਹਨਾਂ ਨੇ ਜੋ ਕਰਵਾ ਰਹੇ ਸੀ, ਵਿੱਚ ਵਿਚੋਲੇ ਸੀ, ਜੋ ਕਮਿਸ਼ਨ ਲੈਂਦੇ ਸੀ, ਉਹ ਮਨਜੀਤ ਸਿੰਘ ਸੀਗਾ। ਉਹਦੇ ਬਾਰੇ ਇਹਨਾਂ ਨੂੰ ਟੀਮ ਨੂੰ ਪਤਾ ਲੱਗ ਗਿਆ ਕਿ ਮਨਜੀਤ ਸਿੰਘ ਅੱਜ ਇੱਕ ਲੇਡੀਜ਼ ਨੂੰ ਲੈ ਕੇ ਗਿਆ ਸੀ ਤੇ ਟੀਮ ਨੂੰ ਪਤਾ ਲੱਗਣ ਤੇ ਉੱਥੇ ਪਹੁੰਚੇ ਤੇ ਜਿਹੜੀ ਸਰਬਜੀਤ ਕੌਰ ਹੈ, ਉਹਨੂੰ ਪਹਿਲਾਂ ਹੀ ਇਨਫੋਰਮੇਸ਼ਨ ਮਿਲ ਗਈ ਸੀ। ਉਹ ਪਹਿਲਾਂ ਹੀ ਟੀਮ ਤੋਂ ਪਹਿਲਾਂ ਹੀ, ਰੇਡ ਪੈਣ ਤੋਂ ਪਹਿਲਾਂ ਹੀ ਆਪਣੀ ਮਸ਼ੀਨ ਐਰਾ ਵਗੈਰਾ ਸਮਾਨ ਚੱਕ ਕੇ ਉੱਥੋਂ ਫਰਾਰ ਹੋ ਗਈ ਹੈ ਤੇ ਜਿਹੜਾ ਮਨਜੀਤ ਸਿੰਘ ਦੋਸ਼ੀ ਹੈ, ਉਹ ਇਹਨਾਂ ਦੇ ਟੀਮ ਦੇ ਕਾਬੂ ਆ ਗਿਆ ਸੀ, ਜੋ ਕੱਲ ਦਾ ਅਸੀਂ ਗ੍ਰਿਫਤਾਰ ਕੀਤਾ ਵਾ ਜੀ। ਕੱਲ ਇਹਨੂੰ ਪੇਸ਼ ਕੀਤਾ ਸੀਗਾ ਤੇ ਕੱਲ ਇੱਕ ਦਿਨ ਪੁਲਿਸ ਦਾ ਰਿਮਾਂਡ ਲਿਆ ਸੀ। ਅੱਜ ਇਹਨੂੰ ਫਿਰ ਪੇਸ਼ ਕਰਨਾ, ਇਹਦਾ ਪੁਲਿਸ ਰਿਮਾਂਡ ਲਵਾਂਗੇ। ਇਹਦੇ ਵਿੱਚ ਸੱਤ ਦੋਸ਼ੀ ਹੈ, ਸੱਤਾਂ ਚੋਂ ਇੱਕ ਦੋਸ਼ੀ ਗ੍ਰਿਫਤਾਰ ਹੈ, ਦੋ ਅਨਨੋਨ ਹੈ, ਦੋ ਉਹਨਾਂ ਦੇ ਡਰਾਈਵਰ ਹੈਗੇ, ਇੱਕ ਸਰਬਜੀਤ ਕੌਰ ਹੈ ਤੇ ਇੱਕ ਕਪਲ ਹੈ। ਕਪਲ ਜਿਹੜਾ ਹੈਗਾ ਮਨਜੀਤ ਸਿੰਘ ਉਹਨੂੰ ਜਾਣਦਾ, ਐਡਰੈਸ ਨਹੀਂ ਜਾਣਦਾ, ਲੇਕਿਨ ਉਹਨੂੰ ਉੱਦਾਂ ਜਾਣਦਾ, ਇਹਨੂੰ ਨਾਲ ਲੈ ਕੇ ਅਸੀਂ ਉਹਨੂੰ ਗ੍ਰਿਫਤਾਰ ਕਰਾਂਗੇ।
ਸਰ, ਇਹ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੰਨੇ ਪੈਸੇ ਲੈਂਦੇ ਸੀ?
ਇਹ ਹਰਿਆਣੇ ਤੋਂ ਉਧਰ ਤੋਂ ਹੀ ਲੈ ਕੇ ਆਉਂਦੇ ਸੀ ਤੇ ਪੈਸਿਆਂ ਬਾਰੇ ਤਾਂ ਕਲੀਅਰ ਇੰਨਾ ਹੈ ਨਹੀਂ। ਮੈਂ ਇੰਨਾ ਕੁ ਸੁਣਿਆ ਵੀ 50,000 ਤੋਂ ਵੱਧ ਹੀ ਜਿਹੜਾ ਕਿ ਪੈਸੇ ਇਹਨਾਂ ਦਾ ਸੌਦਾ ਹੁੰਦਾ ਸੀ।
ਮਤਲਬ ਜਿਹੜਾ ਤੁਸੀਂ ਇਹ ਫੜਿਆ ਬੰਦਾ, ਇਹ ਲੈ ਕੇ ਆਉਂਦਾ ਸੀ?
ਹਾਂ, ਇਹ ਮਤਲਬ ਇੱਕ ਦੂਜੇ ਦੇ ਕਹਿਣ ਤੇ, ਮਤਲਬ ਜਿਵੇਂ ਇੱਕ ਦੂਜੇ ਨੂੰ ਕਹਿੰਦੇ ਸੀ ਵੀ ਉੱਥੇ ਆ ਇਹ ਕੰਮ ਹੋ ਰਿਹਾ, ਇਹ ਚੱਲ ਰਿਹਾ, ਤਾਂ ਇਹ ਇੱਕ ਦੂਜੇ ਦਾ ਮਤਲਬ ਕਮਿਸ਼ਨ ਕਰਕੇ ਉੱਥੋਂ ਲੈ ਕੇ ਆਉਂਦੇ ਸੀ।
ਕੋਈ ਪੈਸੇ ਵੀ ਬਰਾਮਦ ਹੋਏ ਜੀ?
ਹਾਂ, ਇਹਦੇ ਕੋਲੋਂ ਟੀਮ ਨੇ ਪੈਸੇ ਵੀ 31,500 ਰੁਪਈਆ ਬਰਾਮਦ ਕੀਤਾ ਹੈ ਤੇ ਬਾਕੀ ਇਹਨਾਂ ਦਾ ਮੋਬਾਈਲ ਸੀ ਜਿਹਦੇ ਨਾਲ ਗੱਲਬਾਤ ਹੁੰਦੀ ਸੀ ਆਪਸ ਵਿੱਚ ਇਹਨਾਂ ਦੀ।
ਤੇ ਜਿਹੜੀ ਮੇਨ ਤੁਸੀਂ ਦੱਸਿਆ ਸਰਬਜੀਤ ਕੌਰ, ਉਹਨੂੰ ਫੜਿਆ ਗਿਆ ਹਾਲੇ ਤੱਕ?
ਨਹੀਂ, ਉਹ ਫਰਾਰ ਹੈ ਹਜੇ, ਲੇਕਿਨ ਉਹਨੂੰ ਸਾਡੀ ਕੋਸ਼ਿਸ਼ ਹੈ ਲੱਗੀ ਪੂਰੀ ਫੜਨ ਲਈ, ਹਜੇ ਫੜੀ ਨਹੀਂ ਗਈ।